ਹਾਂਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਫਾਈਨਲੀ ਡਾਕੂ ਵੀਰ ਦੇ ਵਿਆਹ 'ਚ ਕੁਝ ਕੁ ਦਿਨ ਰਹਿ ਗਏ ਨੇ ਬਾਕੀ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਡਾਕੂ ਵੀਰ ਜੀ ਨੇ ਆਪਣੇ ਸੋਸ਼ਲ ਮੀਡੀਆ ਤੇ ਆਪਣੀ ਵਾਈਫ ਨਾਲ ਤਸਵੀਰ ਸਾਂਝੀ ਕਰਕੇ ਕੈਪਸ਼ਨ ਦੇ ਵਿੱਚ ਲਿਖਿਆ, ਵਿਆਹ ਅਗਲੇ ਮਹੀਨੇ। ਸੋ ਡਾਕੂ ਵੀਰ ਜੀ ਆਪਣੇ ਵਿਆਹ ਦੀ ਤਿਆਰੀ ਦੀ ਜਾਣਕਾਰੀ ਸਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਨੇ। ਉੱਥੇ ਹੀ Lovepreet ਜੀ ਨੇ ਆਪਣੇ ਵਿਆਹ ਵਾਲੇ ਕਾਰਡ ਦੀਆਂ ਤਸਵੀਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ। Lovepreet ਦੀ ਵਾਈਫ ਦਾ ਨੇਮ ਸਰਬਪ੍ਰੀਤ ਕੌਰ ਹੈ ਤੇ ਜਲਦੀ ਹੀ Lovepreet ਸਿੰਘ ਜੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਸ਼ੁਰੂ ਕਰਨਗੇ। ਤੁਸੀਂ ਸਾਰੇ ਕਮੈਂਟ ਬਾਕਸ ਦੇ ਵਿੱਚ ਉਹਨਾਂ ਨੂੰ ਵਿਆਹ ਦੀਆਂ ਵਧਾਈਆਂ ਦੇਣਾ ਨਾ ਭੁੱਲਣਾ। ਵੀਡੀਓ ਦੇ ਲਾਸਟ ਵਿੱਚ ਅਸੀਂ ਵੀ ਸਰਦਾਰਨੀ ਜਸਵਿੰਦਰ ਕੌਰ ਜੀ ਨੂੰ ਉਹਨਾਂ ਦੇ ਬੇਟੇ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੇ ਹਾਂ। ਪਰਮਾਤਮਾ ਹਮੇਸ਼ਾ ਇਸ ਜੋੜੀ ਤੇ ਮਿਹਰ ਭਰਿਆ ਹੱਥ ਰੱਖੇ। ਦੋਸਤੋ, Lovepreet ਸਿੰਘ ਜੀ ਅਕਸਰ ਹੀ ਸੋਸ਼ਲ ਮੀਡੀਆ ਤੇ ਕਾਮੇਡੀ ਵੀਡੀਓ ਬਣਾ ਕੇ ਲੋਕਾਂ ਦਾ ਐਂਟਰਟੇਨਮੈਂਟ ਕਰਦੇ ਨੇ। ਇਹ ਫੈਮਿਲੀ ਸਟੇਟ ਰਾਜਸਥਾਨ, ਜ਼ਿਲ੍ਹਾ ਸ੍ਰੀ ਗੰਗਾ ਨਗਰ ਤੋਂ ਬਿਲੋਂਗ ਕਰਦੇ ਨੇ। ਬਹੁਤ ਟਾਈਮ ਬਾਅਦ ਇਸ ਵੀਰ ਜੀ ਦੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।